ਅਮੀਰ ਖਾਨ ਨੂੰ ਦੇਣੀ ਚਾਹੀਦੀ ਆਪਣੀ ਸਟੇਟਮੈਂਟ ਕਿਉਂ ਨਹੀਂ ਦੇਣੀ ਚਾਹੀਦੀ ਜਦੋਂ ਨੇ ਸਰੂਪ ਬਣਾਇਆ ਨਹੀਂ ਤੇ ਉਹਨੂੰ ਆਪਣੀ ਆ ਕੇ ਬਿਆਨ ਦੇਣਾ ਚਾਹੀਦਾ ਸਕੇ ਉਹਨੂੰ ਆਪਣੇ ਵੱਲੋਂ ਕੰਪਲੇਂਟ ਵੀ ਕਰਨੀ ਚਾਹੀਦੀ ਵੀ ਮੇਰਾ ਤਸਵੀਰ ਲਾ ਕੇ ਗੁਰਨਾਨਕ ਪਾਤਸ਼ਾਹ ਦੀ ਤੁਸੀਂ ਬਣਾ ਰਹੇ ਆ ਚਾਹੇ AI ਦੇ ਨਾਲ ਬਣਾਇਆ ਆ ਹੁਣ ਨਹੀਂ ਲੋਕਾਂ ਨੂੰ ਪਤਾ ਲੱਗਦਾ ਪਿਆ ਹੁਣ ਸਾਡੇ ਕਿੱਥੇ ਆ ਬੰਦੇ ਟਿਕਟੌਕ ਵੀ ਬੈਨ ਹੋਈ ਆ ਸਰਕਾਰ ਨੇ ਬੈਨ ਕੀਤਾ ਆ ਇਹ ਵੀ ਬੈਨ ਕਰ ਦੇਣ ਇਥੋਂ ਜਿਹੜੀ ਚੀਜ਼ ਲੱਗਦਾ ਆ ਵੀ ਸਾਡਾ ਸਾਡੇ ਵਾਸਤੇ ਗਾਂਹ ਖਤਰਾ ਬਣ ਸਕਦੀ ਆ ਉਸ ਐਪ ਨੂੰ ਬੰਦ ਕਰਵਾਓ ਕੋਪੀ ਸੋਸ਼ਲ ਮੀਡੀਆ ਤੇ ਫਾਇਲ ਹੋਈ ਹੈ ਜਿਸ ਦੇ ਵਿੱਚ ਅਮਿਤ ਖਾਨ ਐਜ਼ ਅ ਜੁਨਾਬਦੀ ਜੀ ਦਾ ਜਿਹੜਾ ਹੈਗਾ ਟਾਈਟਲ ਹੈ ਸ਼ੁਰੂ ਤੋਂ ਕਾਜ ਹੋ ਕੋਪੀ ਸੋਸ਼ਲ ਮੀਡੀਆ ਤੇ ਕਾਫੀ ਲੱਗ ਰਿਹਾ ਹੈ ਇੱਕ ਪੜੀ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਮੈਂ ਵੀ ਆ ਥੋੜਾ ਜਿਹਾ ਪਹਿਲੇ ਦੇਖਿਆ ਆ ਵੀ ਇਹ ਸੋਸ਼ਲ ਮੀਡੀਆ ਤੇ ਆ ਰਿਹਾ ਆ ਜਿਹੜੀ ਅਕਾਲ ਮੂਵੀ ਆਈ ਸੀ ਆਪਾਂ ਉਹਦਾ ਵੀ ਵਿਰੋਧ ਕੀਤਾ ਸੀ ਉਹ ਵਿਰੋਧ ਕਰਨ ਦਾ ਮਤਲਬ ਇਹੀ ਸੀ ਵੀ ਕੱਲ ਨੂੰ ਇਹਨਾਂ ਨੇ ਸਾਡੇ ਗੁਰੂਆਂ ਪੀਰਾਂ ਦੇ ਸਰੂਪ ਧਾਰਨ ਨੇ ਸ਼ੁਰੂ ਹੋ ਜਣੇ ਆ ਤੇ ਦੇਖੋ ਹੋ ਵੀ ਇਦਾਂ ਹੀ ਰਿਹਾ ਆ ਐਡੀ ਵੱਡੀ ਕੰਪਨੀ ਹੋਵੇ ਟੀ ਸੀਰੀ ਜਿਹਦਾ ਐਡਾ ਵੱਡਾ ਨਾਮ ਆ ਜਿਹੜੀ ਪੁਰਾਣੀ ਸਭ ਤੋਂ ਪੁਰਾਣੀ ਇਹ ਕੰਪਨੀ ਆ ਜਿੰਨਾ ਨਾਮ ਕੋਈ ਛੋਟਾ ਮੋਟਾ ਨਹੀਂ ਹੈਗਾ ਬਹੁਤ ਵੱਡੀ ਇਹ ਕੰਪਨੀ ਆ ਉਹਦੇ ਨਾਮ ਤੇ ਇੱਕ ਫੇਕ ਅਕਾਊਂਟ ਬਣਦਾ ਆ ਫੇਕ ਅਕਾਊਂਟ ਬਣਨ ਤੋਂ ਬਾਅਦ ਇਹ ਪੋਸਟਰ ਉਹਦੇ ਤੇ ਰਿਲੀਜ਼ ਕੀਤਾ ਜਾਂਦਾ ਆ ਚਾਹੇ ਉਹ ਕੱਟ ਕੇ ਬਣਾਇਆ ਜਾਂਦਾ ਚਾਹੇ ਏ ਆਈ ਦੇ ਨਾਲ ਬਣਾਇਆ ਆ ਹੁਣ ਨਹੀਂ ਲੋਕਾਂ ਨੂੰ ਪਤਾ ਲੱਗਦਾ ਪਿਆ ਹੁਣ ਸਾਡੇ ਕਿੱਥੇ ਆ ਬੰਦੇ ਕਿੱਥੇ ਸਾਡੇ ਜਥੇਦਾਰ ਬੈਠੇ ਨੇ ਜਾਂ ਕਿੱਥੇ ਸਾਡੀਆਂ ਜਥੇਬੰਦੀਆਂ ਬੈਠੀਆਂ ਨੇ ਉਹ ਜਾ ਕੇ ਗੱਲ ਕਰਨ ਇਹ ਕਿਹੜੀ ਚੀਜ਼ ਨਹੀਂ ਬੰਦ ਹੁੰਦੀ ਜੇ ਸਾਡੀਆਂ ਖਬਰਾਂ ਚਲਾਈਆਂ ਇਹ ਬੰਦ ਕਰਾ ਸਕਦੀਆਂ ਸਰਕਾਰਾਂ ਤੇ ਇਹਨਾਂ ਦਾ ਕੀ ਗੱਲ ਇਹ ਇਹਨਾਂ ਵਾਸਤੇ ਬਹੁਤ ਵੱਡੀ ਖੇਡ ਆ ਟਿਕਟੌਕ ਵੀ ਬੈਨ ਹੋਈ ਆ ਸਰਕਾਰ ਨੇ ਬੈਨ ਕੀਤੀ ਆ ਇਹ ਵੀ ਬੈਨ ਕਰ ਦਣੇ ਇਥੋਂ ਜਿਹੜੀ ਚੀਜ਼ ਲੱਗਦਾ ਆ ਵੀ ਸਾਡਾ ਸਾਡੇ ਵਾਸਤੇ ਗਾਂ ਖਤਰਾ ਬਣ ਸਕਦੀ ਆ ਉਸ ਐਪ ਨੂੰ ਬੰਦ ਕਰਵਾਓ ਵੀ ਕੱਲ ਨੂੰ ਸਾਨੂੰ ਉਹਦਾ ਖਮਿਆਜਾ ਨਾ ਭੁਗਤਣਾ ਪਵੇ ਕੱਲ ਨੂੰ ਬੇਵਜ੍ਹਾ ਕਿਸੇ ਨਾਲ ਲੜਾਈ ਹੋਵੇ ਆਪਾਂ ਜਾ ਕੇ ਧਰਨੇ ਪ੍ਰਦਰਸ਼ਨ ਕਰੀਏ ਜਾਂ ਬਿਆਨ ਦੇਈਏ ਉਹਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਜਿਸ ਤਰੀਕੇ ਦੇ ਨਾਲ ਫੋਟੋ ਵਾਇਰਲ ਹੋ ਰਹੀ ਹੋਈ ਦੇ ਵਿੱਚ ਅਮੀਰ ਖਾਨ ਨੂੰ ਘੁਲਾਣਾ ਗੁਰਨਾਕ ਸਿੰਘ ਦੇ ਰੂਪ ਵਿੱਚ ਦਿਖਾਇਆ ਜਾ ਰਿਹਾ ਉਸ ਚੀਜ਼ ਨੂੰ ਕਿਸੇ ਨੇ ਤਾਨੂੰ ਲੱਗਦਾ ਕਿ ਅਮਰਖਾਨ ਨੂੰ ਕੋਡ ਆ ਕੇ ਸਟੇਟਮੈਂਟ ਦੇਣੀ ਚਾਹੀਦੀ ਬਿਲਕੁਲ ਅਮੀਰ ਖਾਨ ਨੂੰ ਦੇਣੀ ਚਾਹੀਦੀ ਹੈ ਆਪਣੀ ਸਟੇਟਮੈਂਟ ਕਿਉਂ ਨਹੀਂ ਦੇਣੀ ਚਾਹੀਦੀ ਜਦ ਉਹਨੇ ਸਰੂਪ ਬਣਾਇਆ ਨਹੀਂ ਤੇ ਉਹਨੂੰ ਆਪਣੀ ਆ ਕੇ ਬਿਆਨ ਦੇਣਾ ਚਾਹੀਦਾ ਸਕੇ ਉਹਨੂੰ ਆਪਣੇ ਵੱਲੋਂ ਕੰਪਲੇਂਟ ਵੀ ਕਰਨੀ ਚਾਹੀਦੀ ਹੈ ਵੀ ਮੇਰਾ ਤਸਵੀਰ ਲਾ ਕੇ ਗਰਨਾਨਕ ਪਾਸ਼ਾ ਦੀ ਤੁਸੀਂ ਬਣਾ ਰਹੇ ਆ ਬਾਬਾ ਜੀ ਸਾਡੇ ਵੈਸੇ ਤਾਂ ਅਸੀਂ ਤਸਵੀਰਾਂ ਨੂੰ ਮੰਨਦੇ ਨਹੀਂ ਕਹਿੰਦੇ ਤਸਵੀਰ ਬਹੁਤ ਇੱਕ ਪ੍ਰਾਤਨ ਪਈ ਹੈ ਜਿਹੜੀ ਬਗਦਾਦ ਦੇ ਵਿੱਚ ਆ ਗਰਨਾਨ ਪਾਤਸ਼ਾਹੀ ਪ੍ਰਾਤਨ ਤਸਵੀਰ ਅਸੀਂ ਤਾਂ ਵੈਸੇ ਤਸਵੀਰਾਂ ਦਾ ਖੰਡਣ ਹੀ ਕਰਦੇ ਆ ਜਿੰਨੀਆਂ ਵੀ ਅੱਜ ਕੱਲ ਇੱਥੇ ਆਪਾਂ ਦੇਖਦੇ ਵੀ ਆ ਜਾਂ ਗਰਨਾਨ ਪਾਤਸ਼ਾਹੀ ਦੀ ਤਸਵੀਰ ਬਣੀ ਆ ਦਸਾਂ ਗੁਰੂਆਂ ਦੀ ਬਣੀ ਆ ਅਸਲੀ ਸਰੂਪ ਕਿਸੇ ਨੇ ਨਹੀਂ ਦੇਖਿਆ ਅਜੇ ਤੱਕ ਕਿਸੇ ਦੇ ਵੀ ਚਾਹੇ ਗੁਰੂ ਰਵਿਦਾਸ ਮਹਾਰਾਜ ਆ ਚਾਹੇ ਉਹ ਕੋਈ ਵੀ ਆ ਚਾਹੇ ਉਹ ਰਾਮ ਆ ਚਾਹੇ ਕੋਈ ਸ਼ਿਵਜੀ ਜੀ ਆ ਕਿਸੇ ਦਾ ਸਰੂਪ ਨਹੀਂ ਦੇਖਿਆ ਇਹ ਇੱਕ ਕਾਲਪਨਿਕ ਚੀਜ਼ ਆ ਅਸੀਂ ਏਸੀ ਚੀਜ਼ਾਂ ਦੇ ਵਿਰੋਧ ਕਰਕੇ ਤਾਂ ਇਹ ਵਿਰੋਧ ਕਰਦੇ ਪਏ ਆ ਫਿਲਮਾਂ ਦਾ ਵੀ ਵੀ ਸਿੱਖ ਧਰਮ ਤੇ ਨਹੀਂ ਬਣਨੀ ਚਾਹੀਦੀ ਦੇਖੋ ਜੇ ਹਿੰਦੂਆਂ ਨੇ ਅੱਜ ਤੱਕ ਨਹੀਂ ਰੋਕਿਆ ਤੇ ਤਾਂ ਹੀ ਬਾਬਾ ਜੀ ਇੱਕ ਬੰਦਾ ਸ਼ਿਵਜੀ ਦਾ ਸਰੂਪ ਧਾਰ ਕੇ ਸਟੇਜਾਂ ਤੇ ਸ਼ਰਿਆਂਵ ਨੱਚਦਾ ਆ ਠੀਕ ਆ ਜੀ ਉਹੀ ਬੰਦਾ दारू ਵੀ ਪੀਂਦਾ ਆ ਹਰ ਕੋਈ ਬੰਦਾ ਐਡੇ ਐਡੇ ਬਲੀ ਬੰਦਿਆਂ ਦੇ ਇਹਨਾਂ ਨੇ ਸਰੂਪ ਬਣਾਤੇ ਉਹਨਾਂ ਦੀ ਨਾ ਉਹਨਾਂ ਦੀ ਕੋਈ ਵੈਲਿਊ ਆ ਮਾਰਕੀਟ ਦੇ ਵਿੱਚ ਸਿਰਫ ਸਰੂਪ ਬਣਾਏ ਉਦਾਂ ਹੀ ਬਸ ਘੜੀ ਨੱਚ ਲਿਆ ਇਦਾਂ ਦੇ ਥੋੜੀ ਸੀਗੇ ਸਾਡੇ ਗੁਰੂ ਜਾਂ ਉਹ ਭੰਗੜਾ ਪਾਉਂਦੇ ਸੀ ਜਾਂ ਇਦਾਂ ਕੁਛ ਇਦਾਂ ਥੋੜੀ ਕਰਦੇ ਸੀਗੇ ਅੱਛਾ ਜਿਸ ਤਰੀਕੇ ਦੇ ਨਾਲ ਉਹ ਉਸ ਸੀਰੀਜ਼ ਕਦੋਂ ਉਹਦਾ ਜਿਹੜਾ ਇੱਕ account ਬਣਾਇਆ ਗਿਆ ਉਹ ਚੱਲ ਰਿਹਾ ਸੀ ਸੀਰੀਜ਼ ਵੱਲੋਂ ਵੀ ਕਿਸੇ ਤਰੀਕੇ ਦਾ ਰਿਐਕਸ਼ਨ ਦਿੱਤਾ ਜਾ ਰਿਹਾ ਉਹ ਕਿਵੇਂ ਦੇਖੀਓ ਬਾਬਾ ਜੀ ਦੱਸੋ ਐਡੀ ਵੱਡੀ ਕੰਪਨੀ ਆਏ ਉਹਨਾਂ ਨੂੰ ਕੁਛ ਪਤਾ ਹੀ ਨਹੀਂ ਮੈਨੂੰ ਤਾਂ ਇਦਾਂ ਲੱਗਦਾ ਇਹਨਾਂ ਦੀ ਕੋਈ ਮੇਲੀ ਭਗਤ ਨਾਲ ਆ ਵੀ ਚੈੱਕ ਕਰਦੇ ਪਏ ਆ ਵੀ ਹਾਂ ਵੀ ਅਸੀਂ ਕੱਲ ਨੂੰ ਕੋਈ ਇਦਾਂ ਦੀ ਚੀਜ਼ ਬਣਾਈਏ ਵੀ ਦੇਖੀਏ ਬੰਦੇ ਕਿੰਨੇ ਰਿਐਕਟ ਕਰਦੇ ਆ ਅੱਬਾ ਜੀ ਇਹਨਾਂ ਦੇ ਮਨ 'ਚ ਭਲੇਖੇ ਬਹਿ ਚੁੱਕੇ ਆ ਲੋਕਾਂ ਦੇ ਮਨ ਦੇ ਵਿੱਚ ਆ ਜਿੰਨੇ ਵੀ ਹੀਰੋ ਆ ਨਾ ਇਹ ਆਪਣੇ ਮਨ 'ਚ ਭਲੇਖਾ ਕੱਢ ਦੇਣ ਵੀ ਅਸੀਂ ਆਪਣੇ ਗੁਰੂ ਮਹਾਰਾਜ ਦੇ ਸਰੂਪ ਦੇ ਉੱਪਰ ਕੋਈ ਫਿਲਮ ਬਣਨ ਦੇਾਂਗੇ ਠੀਕ ਆ ਜੀ ਨਾ ਅਸੀਂ ਬਣਨ ਦੇਣੀ ਆ ਜੋ ਪਹਿਲਾਂ ਹੋ ਗਿਆ ਹੋ ਗਿਆ ਖਾਦੀ ਘੜੀ ਅਸੀਂ ਨਹੀਂ ਕਹਿੰਦੇ ਜਾਂ ਪੇਲਿਆਂ ਨੇ ਅਸੀਂ ਪੇਲਿਆਂ ਨੂੰ ਦੋਸ਼ ਦਈਏ ਅੱਜ ਸਾਡੀ ਜਵਾਨੀ ਤਿਆਰ ਹੋਈ ਆ ਜਿੰਨੇ ਵੀ ਨੌਜਵਾਨ ਸਾਡੇ ਨਾਲ ਆ ਅਸੀਂ ਆਪਣੇ ਏਰੀਏ ਦੇ ਵਿੱਚ ਨਹੀਂ ਇਦਾਂ ਦੀ ਕੋਈ ਵੀ ਫਿਲਮ ਲੱਗਣ ਦਾਂਗੇ ਬਾਕੀ ਅਸੀਂ ਆਪਣੇ ਜਥੇਦਾਰਾਂ ਨੂੰ ਵੀ ਕਹਿੰਨੇ ਆ ਵੀ ਇੱਕ ਆਪਣਾ ਬੋਰਡ ਬਣਾਓ ਜਿਹੜਾ ਸੈਂਸਰ ਬੋਰਡ ਬਣਿਆ ਆ ਇੱਕ ਆਪਣਾ ਸਿੱਖਾਂ ਦਾ ਬਣਾਓ ਜਿਹੜਾ ਇੱਤੇ ਸਖਤ ਐਕਸ਼ਨ ਲਵੇ ਠੀਕ ਆ ਜੀ ਸਾਡੇ ਜਥੇਦਾਰਾਂ ਨੂੰ ਵੀ ਚਾਹੀਦਾ ਆ ਉਹ ਇਹਨਾਂ ਦੇ ਜਿਹੜੇ ਵੀ ਮੰਤਰੀ ਨਾਲ ਜਾਂ ਜੋ ਵੀ ਪ੍ਰਧਾਨ ਮੰਤਰੀ ਨਾਲ ਗੱਲ ਕਰਕੇ ਜੇ ਟਿਕਟੌਕ ਵਰਗੇ ਐਪ ਬੰਦ ਹੋ ਸਕਦੇ ਆ ਤੇ AI ਵਰਗੇ ਐਪ ਵੀ ਬੰਦ ਹੋਣੇ ਚਾਹੀਦੇ ਆ